ਨਾ ਨਾ, ਆਪਾਂ ਤਾਂ ਐਵੇਂ ਹੀ ਰੌਲਾ ਪਾਈ ਜਾਂਦੇ। ਮਨੋਰੰਜਨ ਕਾਲੀਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ, ਇਹ ਤਾਂ ਗੱਡੀ ਦਾ ਟਾਇਰ ਫਟਿਆ। ਕਿਉਂ ਡੀਜੀਪੀ ਸਾਹਿਬ? ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ? ਔਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ, ਜਿਵੇਂ ਥਾਣਿਆਂ 'ਚ ਗ੍ਰਨੇਡ ਹੁੰਦਾ, ਬਾਅਦ 'ਚ ਸਾਫ਼ ਸਫਾਈ ਕਰਕੇ ਕਹਿੰਦੇ ਉਰੇ ਤਾਂ ਕੁਝ ਨਹੀਂ ਹੋਇਆ। ਇਹ ਤਾਂ ਮਨੋਰੰਜਨ ਕਾਲੀਆ ਸਾਹਿਬ ਘਰ 'ਚ ਮੌਜੂਦ ਸੀ, ਉਹਨਾਂ ਦਾ ਪਰਿਵਾਰ ਮੌਜੂਦ ਸੀ। ਜੇ ਕਿਤੇ ਬਾਹਰ ਅੰਦਰ ਗਏ ਹੁੰਦੇ, ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ, ਉਹਨਾਂ ਨੂੰ ਨਹੀਂ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗ੍ਰਨੇਡ ਹਮਲਾ ਹੋ ਗਿਆ। ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਬਿਮਾਰੀ ਹੈ, ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉੱਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ। ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ? ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ। ਪਹਿਲਾਂ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ, ਥਾਣਿਆਂ ਦੀ ਆਪਾਂ ਕੰਧਾਂ ਉੱਚੀਆਂ ਚੁਕਾ ਲੀਆਂ, ਨੈੱਟ ਲਾਉਣ ਲੱਗ ਗਏ ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚੁਕਾ ਕੇ ਘਰਾਂ ਤੇ ਨੈੱਟ ਪਾ ਲੈਣ। ਇਹ ਹਾਲਾਤ ਬਣਾਤੇ ਪੰਜਾਬ ਦੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ, ਇਹ ਸਾਰਿਆਂ ਨੇ ਦੇਖਿਆ। ਮਤਲਬ ਕੱਲਾ ਬਚਾਇਆ ਨਹੀਂ, ਪਹਿਲਾਂ ਲਿਆਂਦਾ, ਉੱਥੇ ਤੁਹਾਡਾ ਐਸਪੀ ਉਹਨੂੰ ਰੇਕੀ ਕਰਾ ਰਿਹਾ, ਫਿਰ ਹਮਲਾ ਕਰਕੇ ਉਹਦਾ ਚਲਾਨ ਜਿਸ ਤਰੀਕੇ ਪੇਸ਼ ਕੀਤਾ ਗਿਆ, ਕਮਾਲ ਹੀ ਕਰਤੀ। ਐਸਾ ਚਲਾਨ ਪੰਜਾਬ ਦੀ ਹਿਸਟਰੀ 'ਚ ਨਹੀਂ ਕਿਸੇ ਨੇ ਦੇਖਿਆ ਹੋਣਾ। ਫਿਰ ਇੱਕ ਆਮ ਆਦਮੀ ਪਾਰਟੀ ਦੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਬਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ। ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਭੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕਿਆ ਹੈ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ, ਉਸ ਜਿਹੜੀ ਆਡੀਓ 'ਚ ਤਾਂ ਜਤਿੰਦਰ ਭੰਗੂ ਕਹਿੰਦਾ ਉਹ ਗ੍ਰਨੇਡ ਵੀ ਚਲਾ ਲੈਂਦਾ। ਆਪਾਂ ਕੋਈ ਜਾਂਚ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ, ਇਹ ਕੌਣ ਕਰ ਰਿਹਾ? ਆਪਾਂ ਇੰਨਾ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ ਉਲਝੀਏ। ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਉਰੇ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ। ਮਸਾਂ ਉਰੇ ਦੇ ਬਾਗਾਂ 'ਚ ਕੋਇਲਾਂ ਗਾਣ ਲੱਗੀਆਂ ਨੇ, ਮਸਾਂ ਉਰੇ ਹਥਿਆਰਾਂ ਦੇ ਖੜਾਕ ਬੰਦ ਹੋਏ ਨੇ। ਔਰ ਜਿਸ ਕਾਲੇ ਖੂਹ 'ਚ, ਜਿਸ ਕਾਲੇ ਹਨੇਰੇ 'ਚ ਪੰਜਾਬ ਦੁਬਾਰਾ ਧੱਕਿਆ ਜਾ ਰਿਹਾ, ਜੇ ਇੱਕ ਵਾਰ ਚਲਾ ਗਿਆ, ਹੁਣ ਉਸ ਮੌਤ ਦੇ ਮੂੰਹ 'ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ। ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ। ਕੀ ਇਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਹੈ? ਕਦੇ ਕੇਜਰੀਵਾਲ, ਕਦੇ ਸਿਸੋਦੀਆ, ਕਦੇ ਫਲਾਣਾ ਕੁਮਾਰ, ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ, ਜਿਹਦਾ ਕਿ main focus law and order ਤੇ ਹੋਣਾ ਚਾਹੀਦਾ, ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਹੈ, ਆਪਾਂ ਤਾਂ ਬਰਬਾਦੀ ਵੱਲ ਲੈ ਗਏ। ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਅਹੁਦਾ ਛੱਡ ਦਿਓ, ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਆਹ ਚੀਜ਼ਾਂ। ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੇ ਹਾਂ ਇਹ ਚੀਜ਼ਾਂ ਤੋਂ, ਤੇ ਹੁਣ ਤੁਹਾਡੀ ਨਲਾਇਕੀ, ਤੁਹਾਡੀ ਨਾਕਾਮੀ ਕਰਕੇ ਦੁਬਾਰਾ ਉਸੇ ਦੌਰ 'ਚ ਹੀ ਪੰਜਾਬ ਧੱਕਿਆ ਜਾ। ਇਸ ਗੱਲ ਦੀ ਜਵਾਬਦੇਹੀ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ।
भारतीय जनता पार्टी के राष्ट्रीय परिषद के सदस्य और वरिष्ठ भाजपा नेता श्री मनोरंजन कालिया जी के निवास jalandhar पर ग्रेनेड हमला कठोर निंदनीय। ये हमला स्पष्ट करता है कि किस तरह आम आदमी पार्टी की आपदा की सरकार ने पंजाब के लॉ एंड ऑर्डर को तहस नहस कर दिया। ये हमला स्पष्ट करता है कि आम आदमी पार्टी की सरकार एक नौसिखिया नालायकों की सरकार है जो पंजाब के अंदर प्रशासनिक पकड़ ही नहीं बना पाई। पंजाब की बहादुर पुलिस के हाथ बांधे हुए हैं और पंजाब के अंदर लगातार रंगदारी, पुलिस स्टेशन पर हमले, पुलिस स्टेशन पर ग्रेनेड हमले, मिसाइल हमले, ये स्पष्ट कर रहे हैं कि पंजाब की पूरी की पूरी प्रशासनिक व्यवस्था चरमरा चुकी है और पंजाब की सरकार की लॉ एंड ऑर्डर पर कोई योजना नहीं है। ये घटना दुर्भाग्यपूर्ण है। दोषियों पर कठोर कार्रवाई होनी चाहिए और भाजपा नेताओं की सुरक्षा दी जानी चाहिए।